ਸਾਡੀਆਂ ਜਿਹੜੀਆਂ ਪੋਲੀਟੀਕਲ ਜਮਾਤਾਂ ਆ, ਉਹ ਕਿਸ ਤਰੀਕੇ ਨਾਲ ਆਪਣੇ ਰੰਗ ਬਦਲਦੀਆਂ, ਕਿਸ ਤਰੀਕੇ ਨਾਲ ਆਪਣੇ ਬਿਆਨੀਏ ਬਦਲਦੀਆਂ, ਇਹ ਵੈਸੇ ਕਮਾਲ ਦੀ ਗੱਲ ਹੈ। ਅੱਜ ਆਪਾਂ ਜਿਹੜੀ ਭਾਰਤ ਦੀਆਂ ਦੋ ਜਮਾਤਾਂ ਨੇ, ਖਾਸ ਕਰਕੇ ਭਾਜਪਾ ਤੇ ਕਾਂਗਰਸ, ਜਿਨ੍ਹਾਂ ਦੇ ਵਿੱਚ ਟੱਕਰ ਆ, ਆਬਵੀਅਸਲੀ ਕਾਂਗਰਸ ਉਨੀ ਤਕੜੀ ਤਾਂ ਨਹੀਂ ਜਿੰਨੀ ਭਾਜਪਾ ਇਕੱਲੇ ਤੌਰ ਤੇ ਆ, ਪਰ ਜਿਨ੍ਹਾਂ ਦੇ ਵਿੱਚ ਟੱਕਰ ਆ, ਦੋਵਾਂ ਦੇ ਵੱਲੋਂ ਕਿਸ ਤਰੀਕੇ ਨਾਲ ਚੱਲਦੀ ਇਲੈਕਸ਼ਨ ਦੇ ਵਿੱਚ ਆਪਣੇ ਬਿਆਨੀਏ ਬਦਲੇ ਜਾ ਰਹੇ ਨੇ ਤੇ ਇਹਦੀ ਕੀ ਵਜ੍ਹਾ ਹੋ ਸਕਦੀ ਆ, ਇਹਦੇ ਤੇ ਗੱਲ ਕਰਦੇ ਆ। ਨਾਲ ਦੀ ਨਾਲ ਇੱਕ ਦੋ ਹੋਰ ਮਸਲੇ ਨੇ ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਹੋਏ, ਉਹਨਾਂ ਤੇ ਵੀ ਗੱਲ ਕਰਾਂਗੇ। ਇੱਕ ਅੰਤਰਰਾਸ਼ਟਰੀ ਮਸਲਾ ਹੈ, ਉਹਨਾਂ ਤੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਜੇਕਰ ਅੰਤਰਰਾਸ਼ਟਰੀ ਮਸਲੇ ਦੀ ਗੱਲ ਕਰੀਏ ਤਾਂ ਜੀ ਬੀਤੇ ਰੋਜ਼ ਇੱਕ ਖਬਰ ਆਉਂਦੀ ਆ ਪੂਰੀ ਦੁਨੀਆ ਦੇ ਵਿੱਚ, ਜਿਹੜੀ ਕਿ ਕਹਿ ਲਓ ਕਿ ਜੰਗਲ ਦੀ ਅੱਗ ਵਾਂਗ ਫੈਲਦੀ ਆ। Slovakia ਦੇ ਪ੍ਰਧਾਨ ਮੰਤਰੀ ਨੇ ਜਿਹੜੇ ਕਿ ਲੋਕਾਂ ਦੇ ਨਾਲ ਮਿਲ ਰਹੇ ਸੀਗੇ ਤੇ ਉਹਨਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਸ਼ੂਟ ਕੀਤਾ ਗਿਆ। ਕਾਫੀ ਜ਼ਿਆਦਾ ਦੱਸਦੇ ਆ ਕਿ ਉੱਥੇ ਗੋਲੀਆਂ ਚੱਲੀਆਂ, ਘੱਟੋ ਘੱਟ ਚਾਰ ਜਿਹੜੇ ਸ਼ਾਟਸ ਫਾਇਰ ਹੋਏ ਨੇ ਪ੍ਰਧਾਨ ਮੰਤਰੀ Slovakia ਦੇ, ਉਹਨਾਂ ਦੇ ਗੋਲੀ ਲੱਗੀ ਆ। ਹੁਣੇ ਮੈਂ ਬੀਬੀਸੀ ਤੇ ਵੈਸੇ ਦੇਖ ਰਿਹਾ ਸੀਗਾ, ਉਹਨਾਂ ਦੀ ਜਿਹੜੀ ਆ ਹਾਲਤ ਆ ਉਹ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਆ ਤੇ ਇੱਕ ਇਕਹੱਤਰ ਸਾਲਾਂ ਦਾ ਜਿਹੜਾ ਸਸਪੈਕਟ ਆ ਉਹਨੂੰ ਕਸਟਡੀ ਦੇ ਵਿੱਚ ਲਿਆ ਗਿਆ, ਪਰ ਹਜੇ ਇਸ ਜਿਹੜੀ ਆ ਸ਼ੂਟਿੰਗ ਦੀ ਮੋਟਿਵ ਕੀ ਆ ਉਹ ਅਨਕਲੀਅਰ ਆ। ਬਾਕੀ ਪ੍ਰਾਈਮ ਮਿਨਿਸਟਰ ਰੋਬਰਟ ਫੀਕੋ ਇਹ ਕੁਝ ਸਮਾਂ ਪਹਿਲਾਂ ਜਿਹੜੇ ਆ ਇਹਨਾਂ ਦੀ ਵਾਪਸੀ ਹੋਈ ਆ as a prime minister of Slovakia, ਤੇ ਉੱਥੇ ਵੀ ਇਹ ਇਹਨਾਂ ਦੀ ਜਦੋਂ ਵਾਪਸੀ ਹੋਈ ਆ ਪਿਛਲੇ ਸਾਲ, ਪ੍ਰੋ ਰਸ਼ੀਅਨ ਤੇ ਐਂਟੀ ਅਮਰੀਕਨ ਜਿਹੜਾ ਬਿਆਨੀਏ ਦੇ ਉੱਤੇ ਹੋਈ ਆ, ਤੇ ਇਹ ਇਸ ਦੇ ਚੱਲਦਿਆਂ ਜਿਹੜੇ ਯੂਰਪੀਅਨ ਯੂਨੀਅਨਸ ਦੇ ਨੇਟੋ ਮੈਂਬਰਸ ਨੇ ਉਹਨਾਂ ਨੂੰ ਇਸ ਗੱਲ ਦੇ ਖਦਸ਼ਾਤ ਵੀ ਨੇ ਕਿ ਇਹ ਕਿਤੇ ਮੁਲਕ ਨੂੰ ਉਧਰਲੇ ਪਾਸੇ ਨੂੰ ਨਾ ਲੈ ਜਾਣ, ਜਿਹੜਾ ਰਸ਼ੀਅਨ ਸਾਈਡ ਵੱਲ ਨੂੰ ਨਾ ਲੈ ਜਾਣ। ਉਧਰੋਂ ਆਬਵੀਅਸਲੀ ਜਿਹੜਾ ਯੂਰਪੀਅਨ ਪਾਰਲੀਮੈਂਟ ਆ ਉਹਦੇ ਇਲੈਕਸ਼ਨਸ ਵੀ ਜਾਰੀ ਨੇ। ਸੋ ਇਹਦੇ ਦਰਮਿਆਨ ਇਹ ਖਬਰ ਆਉਂਦੀ ਆ ਤੇ ਇਹਦੀ ਆਬਵੀਅਸਲੀ ਸਾਰੇ ਪਾਸਿਓਂ ਨਿੰਦਾ ਵੀ ਹੋ ਰਹੀ ਆ, ਤੇ ਇਹ ਕਾਫੀ ਅਹਿਮ ਆ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਯੂਰਪੀਅਨ ਪਾਰਲੀਮੈਂਟ ਦੇ ਇਲੈਕਸ਼ਨ ਚੱਲ ਰਹੇ ਨੇ। ਬਾਕੀ ਮੈਂ ਤੁਹਾਨੂੰ ਪਿਛਲਾ ਇਹਦਾ ਕੰਟੈਕਸਟ ਦੱਸਿਆ ਕਿ ਕਿਵੇਂ ਇਹਨਾਂ ਦੀ ਜਿਹੜੀ ਇਹ ਪ੍ਰਧਾਨ ਮੰਤਰੀ ਨੇ Slovakia ਦੇ ਇਸ ਸਮੇਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ ਆ, ਇਹ ਰਸ਼ੀਅਨ ਸਾਈਡ ਵਾਲੇ ਪਾਸੇ ਨੂੰ ਜ਼ਿਆਦੇ ਨੇ। ਹਾਲਾਂਕਿ ਜਿਹੜੇ ਜਿਹੜੇ ਵੱਲੋਂ ਗੋਲੀ ਚਲਾਈ ਗਈ ਆ ਉਹਦਾ ਮੋਟਿਵ ਅਨਕਲੀਅਰ ਆ, ਪਰ ਜਿਹੜੀਆਂ ਮੈਂ ਖਬਰਾਂ ਇੱਥੇ ਇੱਥੋਂ ਪੜ੍ਹੀਆਂ ਉਹ ਇਹ ਇਹ ਸਮਝ ਆ ਰਹੀ ਹੈ ਕਿ ਉੱਥੇ ਦੇ ਜਿਹੜੇ ਸਿਆਸੀ ਆਗੂ ਨੇ ਉਹ ਇਸ ਗੱਲ ਦੀ ਜਿਹੜੀ ਆ ਗੱਲ ਕਹਿ ਰਹੇ ਨੇ ਕਿ ਸਾਡੇ ਜਿਹੜਾ ਸਿਆਸੀ ਬਿਆਨੀਏ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਆਈ ਹੋਈ ਆ, ਕਿ ਜਿਹੜੇ ਲੋਕ ਇੱਕ ਦੂਸਰੇ ਦੇ ਖਿਲਾਫ ਜਿਹੜਾ ਸਿਆਸੀ ਬਿਆਨੀਆਂ ਆ ਉਹਨੂੰ ਲੈ ਕੇ ਜਿਹੜੀ ਬਹੁਤ ਜ਼ਿਆਦਾ ਤਲਖੀ ਆ। ਇਹਨਾਂ ਦੇ ਖਿਲਾਫ ਵੀ ਦੱਸਦੇ ਆ ਕਿ ਕਾਫੀ ਜਿਹੜਾ ਮਿਸਟਰ ਫੀਕੋ ਦੀਆਂ ਪਾਲਿਸੀਜ਼ ਨੇ ਇਹਨਾਂ ਦੇ ਖਿਲਾਫ ਵੀ ਜਿਹੜਾ ਰਾਜਧਾਨੀ ਦੇ ਵਿੱਚ ਤੇ ਅਕ੍ਰੋਸ Slovakia ਜਿਹੜੀ ਸਕਾਈ ਨਿਊਜ਼ ਰਿਪੋਰਟ ਕਰ ਰਿਹਾ ਕਿ ਕਾਫੀ ਜ਼ਿਆਦਾ ਪ੍ਰੋਟੈਸਟ ਹੋਏ ਨੇ, ਹਜ਼ਾਰਾਂ ਹੀ ਦੀ ਗਿਣਤੀ ਵਿੱਚ ਲੋਕ ਜਿਹੜੇ ਬਾਹਰ ਨਿਕਲੇ ਨੇ। ਸੋ ਜਿਹੜੀ ਸਿਆਸੀ ਇਹ ਤਲਖੀ ਹੁੰਦੀ ਆ ਇਹ ਕਿਸ ਤਰੀਕੇ ਦਾ ਰੂਪ ਲੈ ਸਕਦੀ ਆ, ਇਹਦੇ ਤੋਂ ਆਪਾਂ ਨੂੰ ਪਤਾ ਲੱਗਦਾ। ਤੇ ਜੇਕਰ ਆਪਾਂ ਗੱਲ ਕਰੀਏ ਤਾਂ ਪਾਕਿਸਤਾਨ ਦੀ, ਪਾਕਿਸਤਾਨ ਦੇ ਵਿੱਚ ਵੀ ਤੁਹਾਨੂੰ ਪਤਾ ਕਿ ਸਿਆਸੀ ਤਲਖੀ ਜਿਹੜੀ ਉਹ ਇਸੇ ਤਰੀਕੇ ਨਾਲ ਜਿਹੜੀ ਲਗਾਤਾਰਤਾ ਦੇ ਨਾਲ ਜਾਰੀ ਆ, ਤੇ ਆਪਾਂ ਜਿਹੜਾ ਤੁਹਾਡੇ ਨਾਲ ਲਗਾਤਾਰ ਉੱਥੇ ਦੀ ਗੱਲ ਕੀਤੀ ਆ ਕਿ ਕਿਵੇਂ ਜਿਹੜਾ ਇਮਰਾਨ ਖਾਨ ਸਾਹਿਬ ਨੂੰ ਅੰਦਰ ਕੀਤਾ ਗਿਆ, ਉਸ ਤੋਂ ਬਾਅਦ ਨੌਂ ਮਈ ਨੂੰ ਲੈ ਕੇ ਜੋ ਕੁਝ ਵੀ ਹੋਇਆ। ਸੋ ਨੌਂ ਮਈ ਦੇ ਦਿਨਾਂ ਦੇ ਵਿੱਚ ਜਦੋਂ ਪਹਿਲਾਂ ਵੀ ਤਾਂ ਉਸ ਤੋਂ ਬਾਅਦ ਜਿਹੜੀਆਂ ਪ੍ਰੈਸ ਕਾਨਫਰੰਸਸ ਹੋਈਆਂ ਇਧਰੋਂ ਐਸਟੈਬਲਿਸ਼ਮੈਂਟ ਦੇ ਵੱਲੋਂ ਵੀ, ਉਹਨਾਂ ਨੇ ਬਾਰ-ਬਾਰ ਇਹ ਗੱਲ ਲੈ ਕੇ ਆਂਦੀ ਕਿ ਜਿਹੜਾ ਇਮਰਾਨ ਖਾਨ ਸਾਹਿਬ ਨੂੰ ਜਾਂ ਉਹਨਾਂ ਦੀ ਜਮਾਤ ਨੂੰ ਮਾਫੀ ਮੰਗਣੀ ਪੈਣੀ, ਜਦ ਕਿ ਇਮਰਾਨ ਖਾਨ ਸਾਹਿਬ ਦੀ ਜਮਾਤ ਦਾ ਬੜਾ ਇਹਦੇ ਤੇ ਸਖਤ ਰੁਖ ਸਾਹਮਣੇ ਆਇਆ ਕਿ ਅਸੀਂ ਮਾਫੀ ਨਹੀਂ ਮੰਗਦੇ। ਇੱਥੋਂ ਤੱਕ ਕਿ ਉਹਨਾਂ ਦੇ ਬੜੇ ਹੀ ਸੌਫਟ ਸਪੋਕਨ ਸਮਝੇ ਜਾਂਦੇ ਸਾਬਕਾ ਸਪੀਕਰ ਹੈ ਅਸਦ ਕੈਸਰ ਸਾਹਿਬ, ਜਿਹੜੇ ਪੀਟੀਆਈ ਦੇ ਨਾਲ ਸੰਬੰਧਿਤ ਤੇ ਇਮਰਾਨ ਖਾਨ ਸਾਹਿਬ ਦੇ ਕਾਫੀ ਕਲੋਜ਼ ਮਿੱਤਰ ਮੰਨੇ ਜਾਂਦੇ ਆ, ਉਹਨਾਂ ਨੇ ਇੱਥੇ ਤੱਕ ਇੱਕ ਪ੍ਰੋਗਰਾਮ ਦੇ ਵਿੱਚ ਕਿਹਾ ਕਿ ਮਾਫੀ ਤਾਂ ਅਸੀਂ ਆਪਣੇ ਪੇ ਤੋਂ ਨਹੀਂ ਮੰਗਦੇ। ਤੇ ਇਹਨੂੰ ਲੈ ਕੇ ਇੱਕ ਗੱਲ ਇਹ ਬੜੀ ਸਪਸ਼ਟ ਨਜ਼ਰ ਆ ਰਹੀ ਆ ਕਿ ਉੱਥੇ ਵੀ ਜਿਹੜਾ ਜਿਹੜੀਆਂ ਇਹ ਦੋ ਧਾਰਾਵਾਂ ਨੇ, ਇਹਨਾਂ ਦੇ ਵਿੱਚ ਜਿਹੜੀ ਤਲਖੀ ਬਿਲਕੁਲ ਬਹੁਤ ਜ਼ਿਆਦਾ ਵਧੀ ਹੋਈ ਆ ਤੇ ਮਾਮਲਾ ਇੱਕ ਵਾਰ ਫਿਰ ਕਲੈਸ਼ਸ ਵੱਲ ਨੂੰ ਜਿਹੜਾ ਵੱਧ ਰਿਹਾ। ਇਮਰਾਨ ਖਾਨ ਸਾਹਿਬ ਉਹਨਾਂ ਨੂੰ ਜਿਹੜਾ ਡਿਵੀਜ਼ਨ ਬੈਂਚ ਹੈ ਇਸਲਾਮਾਬਾਦ ਹਾਈ ਕੋਰਟ ਦਾ, ਉਹਨਾਂ ਦੇ ਵੱਲੋਂ ਉਹਨਾਂ ਨੂੰ ਬੇਲ ਦੇ ਦਿੱਤੀ ਗਈ। ਇੱਕ ਸੌ ਨੱਬੇ ਮਿਲੀਅਨ ਦਾ ਕੇਸ ਹੈ ਜਿਹੜਾ, ਰੀਜ਼ਨੇਬਲ ਗਰਾਊਂਡ ਤੇ ਉਹਨਾਂ ਨੂੰ ਬੇਲ ਦਿੱਤੀ ਗਈ ਆ। ਇੱਕ ਕੇਸ ਦੇ ਵਿੱਚ ਬੇਲ ਇਹਨਾਂ ਨੂੰ ਮਿਲ ਵੀ ਗਈ ਤੇ ਬਾਕੀ ਕੇਸਾਂ ਦੇ ਵਿੱਚ ਹਜੇ ਇੱਕ ਤਾਂ ਇਹਨਾਂ ਨੂੰ ਸਜ਼ਾਵਾਂ ਵੀ ਹੋ ਚੁੱਕੀਆਂ, ਬਾਕੀ ਹੋਰ ਇਹਨਾਂ ਦੇ ਇਹਨਾਂ ਤੋਂ ਸੌ ਡੇਢ ਸੌ ਤੋਂ ਜ਼ਿਆਦਾ ਮੁਕੱਦਮੇ ਨੇ ਇਮਰਾਨ ਖਾਨ ਸਾਹਿਬ ਦੇ ਉੱਤੇ ਹੋਏ ਹੋਏ। ਇੱਕ ਗੱਲ ਤਾਂ ਸਪਸ਼ਟ ਨਜ਼ਰ ਆ ਰਹੀ ਹੈ ਕਿ ਜਦ ਤੱਕ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਮੁੱਖ ਮੁੱਦਾ ਇਹ ਆ ਕਿ ਇਮਰਾਨ ਖਾਨ ਸਾਹਿਬ ਜਾਂ ਜਿਹੜੀ ਪੀਟੀਆਈ ਆ ਉਹ ਗੱਲਬਾਤ ਕਿਹਦੇ ਨਾਲ ਕਰਦੇ ਆ, ਜਿਹੜੇ ਸਿਆਸੀ ਪਲੇਅਰ ਨੇ ਇਹ ਉੱਥੇ ਕੀ ਆ ਕਿ ਬਹੁਤ ਇਹਨਾਂ ਦੇ ਵਿੱਚ ਆਪਸੀ ਜਿਹੜਾ ਕਹਿ ਲਓ ਕਿ ਇੱਕ ਦੂਜੇ ਦੇ ਉੱਤੇ ਬਚਾ ਜਿਹੜਾ ਵਿਸ਼ਵਾਸ ਨਹੀਂ ਕਰ ਪਾ ਰਹੀ ਕੋਈ ਵੀ ਧਿਰ। ਇਮਰਾਨ ਖਾਨ ਸਾਹਿਬ ਨੂੰ ਲੱਗਦਾ ਜੇ ਮੈਂ ਇਹਨਾਂ ਸਿਆਸਤਦਾਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਤਾਂ ਇਹ ਦੂਸਰੇ ਪਾਸਿਓਂ ਜਾ ਕੇ ਇਹਨਾਂ ਕਹਿ ਦੇਣ ਕਿ ਦੇਖੋ ਇਮਰਾਨ ਖਾਨ ਸਾਹਿਬ ਸਾਡੇ ਨਾਲ ਗੱਲਬਾਤ ਕਰਦੇ ਆ, ਤਾਂ ਉਹਨਾਂ ਨੂੰ ਕੋਈ ਉਧਰੋਂ ਤਾਕਤਵਰ ਹਲਕਿਆਂ ਦੇ ਵੱਲੋਂ ਕੋਈ ਡੀਲ ਮਿਲ ਜਵੇ। ਦੂਸਰੇ ਸਿਆਸੀ ਪਲੇਅਰਾਂ ਨੂੰ ਵੀ ਇਹ ਲੱਗਦਾ ਕਿ ਜੇਕਰ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਕਿਤੇ ਐਸਟੈਬਲਿਸ਼ਮੈਂਟ ਦੇ ਨਾਲ ਖਾਨ ਡੀਲ ਨਾ ਕਰ ਲਵੇ। ਪਰ ਚੰਗੀ ਗੱਲ ਇਹੀ ਆ ਕਿ ਜੇਕਰ ਜਿਹੜੇ ਸਿਆਸੀ ਲੋਕ ਨੇ ਇਕੱਠੇ ਹੋ ਕੇ ਬੈਠ ਕੇ ਇਹਨਾਂ ਮਸਲਿਆਂ ਦਾ ਹੱਲ ਕੱਢਣ। ਅਦਰਵਾਈਜ਼ ਇਹ ਐਟ the moment Imran Khan ਸਾਹਿਬ ਦੀ ਧਿਰ ਨੇ ਹਜੇ ਤੱਕ ਇਹ ਸਪਸ਼ਟ ਨਹੀਂ ਕੀਤਾ ਕਿ ਉਹਨਾਂ ਨੇ ਐਸਟੈਬਲਿਸ਼ਮੈਂਟ ਦੇ ਨਾਲ ਗੱਲ ਕਰਨੀ ਆ ਜਾਂ ਇਕੱਲੇ ਸਿਆਸਤਦਾਨਾਂ ਦੇ ਨਾਲ ਕਰਨੀ ਆ। ਉਧਰੋਂ ਬੜਾ ਸਖਤ ਬਿਆਨੀਆਂ ਸੁਣਨ ਨੂੰ ਮਿਲ ਰਿਹਾ, ਪਰ ਇੱਕ ਗੱਲ ਤੈਅ ਆ ਕਿ ਬਿਨਾਂ ਇਮਰਾਨ ਖਾਨ ਸਾਹਿਬ ਦੇ ਕਿਸੇ ਨਾਲ ਗੱਲ ਕੀਤੇ ਉੱਥੇ ਜਿਹੜਾ ਸਿਆਸੀ ਨਿਜ਼ਾਮ ਚੱਲ ਨਹੀਂ ਰਿਹਾ ਤੇ ਇਹ ਜਿਹੜੀਆਂ ਸਿਆਸੀ ਤਲਖੀਆਂ ਕਿਸ ਤਰੀਕੇ ਦਾ ਰੂਪ ਧਾਰਨ ਕਰ ਲੈਂਦੀਆਂ, ਉਹ ਮੈਂ ਪਹਿਲਾਂ ਹੁਣੇ ਤੁਹਾਡੇ ਨਾਲ ਖਬਰ ਸਾਂਝੀ ਕਰਕੇ ਹਟਿਆ। ਸੋ ਜੇਕਰ ਆਪਾਂ ਆਈਏ ਤਾਂ ਜਿਹੜੇ ਮੈਂ ਬਿਆਨੀਆਂ ਦੀ ਗੱਲ ਕੀਤੀ ਆ ਜੀ, ਇਹ ਪਹਿਲਾਂ ਜਿਹੜਾ ਕਾਂਗਰਸ ਦੇ ਬਿਆਨੀਏ ਤੇ ਆਈਏ, ਲਗਾਤਾਰ ਇਹਨਾਂ ਦੇ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਇੱਕ ਤਾਂ ਇਹਨਾਂ ਨੇ ਪਹਿਲਾਂ ਤਾਂ ਇਹ ਕਹਿੰਦੇ ਰਹੇ ਕਿ ਜਿਹੜਾ ਪੰਜ ਕਿਲੋ ਰਾਸ਼ਨ ਸਕੀਮ ਆ ਇਹ ਤੁਹਾਨੂੰ ਡਿਪੈਂਡੈਂਟ ਕਰਨ ਲਈ ਆ, ਬੀਜੇਪੀ ਦੀ ਜਿਹੜੀ ਇਹ ਸਕੀਮ ਆ ਇਹ ਤੁਹਾਨੂੰ ਨਿਰਭਰ ਕਰਨ ਦੇ ਲਈ ਆ ਸਰਕਾਰ ਦੇ ਉੱਤੇ, ਤੇ ਤੁਹਾਨੂੰ ਇਹ ਇੰਡੀਪੈਂਡੈਂਟ ਨਹੀਂ ਬਣਾਉਂਦੀ। ਇਹਨਾਂ ਦੇ ਪ੍ਰਿਯੰਕਾ ਗਾਂਧੀ ਵੱਲੋਂ ਇਸ ਤਰੀਕੇ ਦੇ ਬਿਆਨ ਸਾਨੂੰ ਸੁਣਨ ਨੂੰ ਮਿਲੇ ਕਿ ਤੁਹਾਨੂੰ ਆਜ਼ਾਦ ਨਹੀਂ ਕਰਦੀ ਇਦਾਂ ਦੀ ਸਕੀਮ, ਜਿਹੜੀ ਕਿ ਗੱਲ ਵੀ ਸਹੀ ਆ ਕਿ ਤੁਹਾਨੂੰ ਆਪਣੇ ਆਪ ਨੂੰ ਇਹਨਾਂ ਪ੍ਰਿਯੰਕਾ ਗਾਂਧੀ ਦਾ ਮੈਂ ਇੱਕ ਬਿਆਨ ਪੜ੍ਹ ਰਿਹਾ ਸੀਗਾ, ਉਹਨਾਂ ਨੇ ਨੌਜਵਾਨਾਂ ਨੂੰ ਕਿਹਾ ਕਿ ਤੁਹਾਨੂੰ ਜਿਹੜੀ ਆ ਜੌਬ ਚਾਹੀਦੀ ਆ ਕਿ ਪੰਜ ਕਿਲੋ ਫ੍ਰੀ ਰਾਸ਼ਨ ਚਾਹੀਦਾ। ਸੋ ਇਹਦੇ ਨਾਲ ਨਾਲ ਇਹ ਵੀ ਕਹਿੰਦੇ ਰਹੇ ਕਿ ਦੇਖੋ ਜੀ ਇਹ ਜਿਹੜੀ ਸਕੀਮ ਆ ਇਹ ਤਾਂ ਅਸੀਂ ਜਦੋਂ ਸਾਡੀ ਸਰਕਾਰ ਹੁੰਦੀ ਸੀਗੀ ਯੂਪੀਐਸ ਯੂਪੀਏ ਦੇ ਟਾਈਮ ਜਿਹੜਾ ਉਦੋਂ ਫੂਡ ਸਿਕਿਉਰਿਟੀ ਐਕਟ ਜਿਹੜਾ ਲੈ ਕੇ ਆਂਦਾ ਸੀਗਾ, ਉਹਦੇ ਚੱਲਦਿਆਂ ਇਹ ਸਾਰਾ ਕੁਝ ਹੋਇਆ। ਪਰ ਚਲੋ ਇਹ ਚੱਲਦਾ ਸੀ। ਹੁਣ ਕੱਲ ਇੱਕਦਮ ਅਚਾਨਕ ਹੀ ਕੀ ਹੋਇਆ ਕਿ ਜਿਹੜੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ malikarjun kharge ਸਾਹਿਬ, ਇਹ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ ਦੇ ਨਾਲ ਲਖਨਊ ਦੇ ਵਿੱਚ ਇਹਨਾਂ ਦੀ ਇੱਕ ਪ੍ਰੈਸ ਵਾਰਤਾ ਸੀਗੀ, ਉਹਦੇ ਵਿੱਚ ਇਹ ਜਿਹੜਾ ਐਲਾਨ ਕਰ ਦਿੰਦੇ ਨੇ ਕਿ ਜੇਕਰ ਇੰਡੀਆ ਬਲਾਕ ਦੀ ਜਿਹੜੀ ਆ ਸਰਕਾਰ ਆਉਂਦੀ ਆ ਤਾਂ ਅਸੀਂ ਇਹਨੂੰ ਡਬਲ ਕਰ ਦੇਵਾਂਗੇ, ਭਾਵ ਪੰਜ ਕਿਲੋ ਦੀ ਬਜਾਏ ਦਸ ਕਿਲੋ ਰਾਸ਼ਨ ਮਿਲਿਆ ਕਰੇਗਾ ਇੰਡੀਆ ਬਲਾਕ ਦੀ ਜੇਕਰ ਸਰਕਾਰ ਆਉਂਦੀ, malikarjun kharge ਸਾਹਿਬ ਨੇ ਕਹਿਤਾ। ਚਾਰ ਫੇਜ਼ਸ ਆਲਰੇਡੀ ਲੰਘ ਚੁੱਕੇ ਨੇ। ਇਹ ਮੈਨੂੰ ਲੱਗਦਾ ਹੁਣ ਇਹ ਇਹ ਇਹਨਾਂ ਗੱਲਾਂ ਤੋਂ ਐਕਚੁਅਲੀ ਪਤਾ ਲੱਗਦਾ ਕਿ ਤੁਹਾਡੀ ਵਿਚਾਰਧਾਰਾ ਕੀ ਹੈ। ਇੱਕ ਪਾਸੇ ਤੁਸੀਂ ਕਹਿੰਦੇ ਕਿ ਇਸ ਇਸ ਤਰੀਕੇ ਦੀਆਂ ਸਕੀਮਾਂ ਨਹੀਂ ਹੋਣੀਆਂ ਚਾਹੀਦੀਆਂ, ਹਾਲਾਂਕਿ ਜਿਹੜੀਆਂ ਵੈਲਫੇਅਰ ਸਕੀਮਾਂ ਪੂਰੇ ਮੁਲਕ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਹੁੰਦੀਆਂ, ਪਰ ਉਹਨੂੰ ਕਿਸ ਤਰੀਕੇ ਨਾਲ ਜਿਹੜਾ ਲੈ ਕੇ ਅੱਗੇ ਵਧਣਾ ਇਹ ਇੱਕ ਵੱਖਰਾ ਉਹ ਤਰੀਕਾ ਹੁੰਦਾ ਕਿ ਉਹਨੂੰ ਕਿਵੇਂ ਲੋਕਾਂ ਦੇ ਵਿੱਚ ਉਹਨੂੰ ਲੈ ਕੇ ਜਾਣਾ। ਪਰ ਇਹ ਕੱਲ੍ਹ ਤੱਕ ਤੁਹਾਡੇ ਆਗੂ ਜਿਹੜੇ ਕਾਂਗਰਸ ਤੋਂ ਇਹ ਕਹਿੰਦੇ ਨੇ ਤੁਹਾਨੂੰ ਡਿਪੈਂਡੈਂਟ ਬਣਾਉਣ ਦੇ ਲਈ ਜਾਂ ਤੁਹਾਨੂੰ ਇੰਡੀਪੈਂਡੈਂਟ ਬਣਾਉਣ ਦੇ ਨਹੀਂ ਨਹੀਂ ਹੈਗੀ, ਤੇ ਅੱਜ ਤੁਸੀਂ ਇਹਦੇ ਪੰਜ ਕਿਲੋ ਦੀ ਬਜਾਏ ਇਹਨੂੰ ਦਸ ਕਿਲੋ ਕਰਨ ਦੀ ਗੱਲ ਕਰ ਰਹੇ ਹੋ। ਇਸ ਕਰਕੇ ਹੈ ਕਿਉਂਕਿ ਲਗਾਤਾਰ ਇਹ ਗੱਲ ਆ ਰਹੀ ਹੈ ਕਿ ਬਾਕੀ ਬੇਸ਼ੱਕ ਇਲੈਕਸ਼ਨਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਣ, ਕੋਈ ਕਿਸੇ ਦੇ ਨਾਲ ਸੰਬੰਧਿਤ ਜਿਹੜਾ ਕਿਸੇ ਦੇ ਪੱਖ ਦੇ ਵਿੱਚ ਹੋਵੇ, ਕੋਈ ਕਿਸੇ ਦੇ ਵਿਰੋਧ ਦੇ ਵਿੱਚ ਹੋਵੇ, ਕਿਤੇ ਨਾ ਕਿਤੇ ਗੱਲ ਜਿਹੜੀ ਜ਼ਮੀਨੀ ਪੱਧਰ ਤੋਂ ਸਾਹਮਣੇ ਇਹ ਆ ਰਹੀ ਆ ਕਿ ਲੋਕੀ ਜਿਹੜਾ ਇਹ ਮੋਦੀ ਸਾਹਿਬ ਦੀ ਰਾਸ਼ਨ ਵਾਲੀ ਸਕੀਮ ਆ, ਇਹਦੇ ਚੱਲਦਿਆਂ ਬੀਜੇਪੀ ਨੂੰ ਫਾਇਦਾ ਹੋ ਰਿਹਾ ਹੈ, ਜਿਹੜੀ ਪੰਜ ਕਿਲੋ ਫ੍ਰੀ ਰਾਸ਼ਨ ਵਾਲੀ ਸਕੀਮ ਆ, ਸੋ ਇਹਦੇ ਚੱਲਦਿਆਂ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਸੋ ਹੋ ਸਕਦਾ ਇਸੇ ਹੀ ਇਹਦੀ ਵਜ੍ਹਾ ਦੇ ਚੱਲਦਿਆਂ ਹੁਣ ਇਹਨਾਂ ਨੇ ਜਿਹੜਾ ਇਹਨੂੰ ਪੰਜ ਕਿਲੋ ਨੂੰ ਦਸ ਕਿਲੋ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ। ਮੋਦੀ ਸਾਹਿਬ ਦੇ ਬਿਆਨੀਏ ਤੇ ਜੇਕਰ ਆਪਾਂ ਆਈਏ ਤਾਂ ਜਿਹੜਾ ਮੈਂ ਬੀਤੇ ਰੋਜ਼ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀਗੀ ਇੰਡੀਅਨ ਐਕਸਪ੍ਰੈਸ ਦੀ, ਤੇ ਮੈਂ ਜਿਹੜਾ ਕੱਲ੍ਹ ਹੀ ਉਹ ਜਿਹੜੀ ਹੈ ਨਿਊਜ਼ ਅਠਾਰਾਂ ਤੇ ਇਹਨਾਂ ਦੀ ਹੋਈ ਆ ਇੰਟਰਵਿਊ, ਉਹ ਵੀ ਦੇਖੀ ਆ। ਸੋ ਉਹ ਇੰਟਰਵਿਊ ਦੇ ਵਿੱਚ ਮੋਦੀ ਸਾਹਿਬ ਨੇ ਜਿਹੜਾ ਬੜਾ ਹੀ ਉਹਨਾਂ ਨੇ ਜਿਹੜਾ ਸਪਸ਼ਟਤਾ ਦੇ ਨਾਲ ਕਿਹਾ ਕਿ ਮੈਂ ਤਾਂ ਹਿੰਦੂ ਮੁਸਲਮ ਨਹੀਂ ਕਰਦਾ, ਮੇਰਾ ਸੰਕਲਪ ਆ ਇਹ, ਤੇ ਜੇਕਰ ਮੈਂ ਹਿੰਦੂ ਮੁਸਲਮ ਕਰੂੰਗਾ ਤੇ ਮੈਂ ਪਬਲਿਕ ਲਾਈਫ ਦੇ ਯੋਗਿਆ ਨਹੀਂ ਹੋਊਂਗਾ। ਉਹਨਾਂ ਨੂੰ ਪੁੱਛਿਆ ਗਿਆ ਜਿਹੜਾ ਵੀ ਉਹ ਬਿਆਨ ਨੂੰ ਲੈ ਕੇ ਜਿਹੜਾ ਰਾਜਸਥਾਨ ਦੇ ਵਿੱਚ ਉਹਨਾਂ ਨੇ ਦਿੱਤਾ ਸੀਗਾ ਤੇ ਵੀ ਬਾਂਸਵਾੜਾ ਦੇ ਵਿੱਚ ਜਿਹੜਾ ਕਿ ਉਹ ਉਹਨੂੰ ਲੈ ਕੇ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਉਹ ਬੜਾ ਸਪਸ਼ਟਤਾ ਦੇ ਨਾਲ ਤਾਂ ਜਵਾਬ ਨਹੀਂ ਦਿੱਤਾ ਖੈਰ ਉਹਨਾਂ ਨੇ, ਪਰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਮੈਂ ਹਿੰਦੂ ਮੁਸਲਮ ਨਹੀਂ ਕਰਦਾ। ਤੇ ਅੱਜ ਮੈਂ ਹੁਣੇ ਇੱਕ ਰਿਪੋਰਟ ਦੇਖ ਰਿਹਾ ਸੀਗਾ ਇੰਡੀਅਨ ਐਕਸਪ੍ਰੈਸ ਦੀ, ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਜਿਹੜਾ ਕਿਹਾ ਕਿ ਜਿਹੜੀ ਆਪੋਜੀਸ਼ਨ ਆ ਉਹ ਇੱਕ ਤਾਂ ਉਹਨਾਂ ਨੇ ਕਿਹਾ ਕਿ ਸੀ ਏ ਏ ਨੂੰ ਲੈ ਕੇ ਜਿਹੜਾ ਉਹ ਝੂਠ ਫੈਲਾ ਰਹੀ ਆ, ਤੇ ਉਹਨਾਂ ਨੇ ਜਿਹੜਾ ਆਪਣੀ ਵੋਟ ਬੈਂਕ ਪੋਲਿਟਿਕਸ ਦੇ ਚੱਲਦਿਆਂ ਹਿੰਦੂ ਤੇ ਮੁਸਲਮਾਨ ਦੀ ਜਿਹੜੀ ਲੜਾਈ ਕਰਵਾਈ ਆ। ਇਹ ਉਹਨਾਂ ਨੇ ਕਿਹਾ ਕਿ ਜਿਹੜਾ ਸੈਕੂਲਰਿਜ਼ਮ ਦਾ ਪਰਦਾ ਆ ਉਹ ਉਹਦੇ ਹੇਠਾਂ ਜਿਹੜਾ ਸੈਕੂਲਰਿਜ਼ਮ ਸੈਕੂਲਰਿਜ਼ਮ ਦਾ ਨਕਾਬ ਪਹਿਨ ਕੇ ਉਹਦੇ ਹੇਠਾਂ ਜਿਹੜਾ ਹਿੰਦੂ ਮੁਸਲਿਮ ਦੀ ਫਾਈਟ ਕਰਵਾਈ ਆ, ਮੋਦੀ ਸਾਹਿਬ ਨੇ ਕਿਹਾ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਨੇ ਕਿਹਾ ਕਿ ਮੈਂ ਹਿੰਦੂ ਮੁਸਲਮਾਨ ਨਹੀਂ ਕਰਦਾ, ਮੇਰਾ ਇਹ ਜਿਹੜਾ ਸੰਕਲਪ ਆ। ਸੋ ਇਹ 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 ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਕਿਹੜੇ ਬਿਆਨ ਦਿੱਤੇ ਨੇ, ਹੁਣ ਉਹਨਾਂ ਤੇ ਕੀ ਬਹਿਸ ਕਰਨ ਦੀ ਕੋਈ ਜ਼ਰੂਰਤ ਨਹੀਂ। ਵੈਸੇ ਜਿਹੜੀ ਤਾਊਜੀ ਆ ਜਾਂ ਆਰਗੂਮੈਂਟ ਹੈ ਉਹ ਤਾਂ ਹਰੇਕ ਗੱਲ ਦਾ ਪੇਸ਼ ਕੀਤਾ ਜਾ ਸਕਦਾ ਹੁੰਦਾ ਕਿ ਇਹਦੀ ਮੈਂ ਆ ਨਹੀਂ ਮੈਂ ਇਦਾਂ ਕਿਹਾ ਸੀ, ਮੇਰੇ ਕਹਿਣ ਦਾ ਆਹ ਮਤਲਬ ਸੀ, ਪਰ ਉਹ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਕੀ ਕੀ ਗੱਲ ਕੀਤੀ ਆ। ਬਾਕੀ ਦਸ ਸਾਲ ਤੋਂ ਭਾਰਤ ਦਾ ਮੀਡੀਆ ਜਿਸ ਤਰੀਕੇ ਨਾਲ ਚੱਲ ਰਿਹਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੀ ਆ। ਪਰ ਹੁਣ ਇਹਨਾਂ ਦੇ ਵੱਲੋਂ ਆਪਣਾ ਬਿਆਨੀਆ ਬਦਲਿਆ ਕਿਉਂ ਜਾ ਰਿਹਾ? ਮੁੱਖ ਗੱਲ ਇਹ ਹੈ ਕਿ ਐਡੀ ਕੀ ਜਿਹੜੀ ਤੁਸੀਂ ਆਪਣਾ ਬਿਆਨੀਆ ਕਦੋਂ ਬਦਲਦੇ ਆ? ਇੱਥੇ ਤਾਂ ਜਿਹੜਾ ਕੋਈ ਹਿੰਦੀ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕੋਈ ਫਿਲਮਾਂ ਦਾ ਜਿਹੜਾ ਚੱਲ ਪਵੇ ਟੌਪਿਕ ਜਿਹਤੇ ਕੋਈ ਫਿਲਮ ਹਿੱਟ ਹੋ ਜਵੇ, ਲੋਕੀ ਉਹ ਨਹੀਂ ਬਦਲਦੇ ਕਿੰਨੇ ਕਿੰਨੇ ਸਾਲ। ਪ੍ਰਧਾਨ ਮੰਤਰੀ ਸਾਹਿਬ ਨੇ ਆਹ ਚਾਰ ਗੇੜਾਂ ਦੇ ਵਿੱਚ ਆਪਣੇ ਤਿੰਨ ਚਾਰ ਬਿਆਨੀਏ ਬਦਲ ਲਏ, ਆਪਣੇ ਨੈਰੇਟਿਵ ਦੇ ਵਿੱਚ ਲਗਾਤਾਰ ਬਦਲਾਅ ਕੀਤਾ ਜਾ ਰਿਹਾ ਬੀਜੇਪੀ ਦੇ ਵੱਲੋਂ ਜਾਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ। ਐਡਾ ਕਾਹਦਾ ਡਰ ਆ? ਕੀ ਹਾਰਨ ਦਾ ਡਰ ਆ? ਇਸੇ ਕਰਕੇ ਆਬਵੀਅਸਲੀ ਤੁਸੀਂ ਬਿਆਨੀਏ ਤਾਂ ਆਪਣੇ ਤਾਂ ਹੀ ਬਦਲਦੇ ਆ ਨਾ, ਜੇਕਰ ਤੁਹਾਨੂੰ ਲੱਗਦਾ ਕਿ ਆਹ ਮੈਂ ਗੱਲ ਕਹੀ ਸੀ, ਮੇਰੀ ਗੱਲ ਕਲਿੱਕ ਕਰ ਗਈ, ਤੇ ਤੁਸੀਂ ਉਹਦੇ ਹਿਸਾਬ ਦੇ ਨਾਲ ਚੱਲਦੇ ਹੋ। ਸੋ ਖੈਰ, ਇਹ ਹੁਣ ਸਾਨੂੰ ਜਿਹੜਾ ਚਾਰ ਜੂਨ ਨੂੰ ਪਤਾ ਲੱਗਣਾ ਕਿ ਕੀ ਪ੍ਰਧਾਨ ਮੰਤਰੀ ਮੋਦੀ ਦਾ। ਵੈਸੇ ਜਿਹੜੀਆਂ ਮੀਡੀਆ ਰਿਪੋਰਟਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਤਾਂ ਮੀਡੀਆ ਕੇਂਦਰ ਦੇ ਵਿੱਚ ਜਾਂ ਕਹਿ ਲਓ ਕਿ ਜਿਹੜਾ ਤਾਂ ਟੀਵੀ ਦੇ ਉੱਤੇ ਨੈਸ਼ਨਲ ਟੀਵੀ ਨੇ, ਚੈਨਲਸ ਨੇ, ਉਹ ਤਾਂ ਆਬਵੀਅਸਲੀ ਇਹ ਗੱਲ ਕਹਿ ਰਹੇ ਨੇ ਕਿ ਮੋਰ ਔਰ ਲੈਸ ਮੋਦੀ ਸਾਹਿਬ ਦੀ ਸਰਕਾਰ ਪੱਕੀ ਆ। ਬਾਕੀ ਜਿਹੜਾ ਇੱਕ ਅਲਟਰਨੇਟਿਵ ਮੀਡੀਆ, YouTube ਤੇ ਬਹੁਤ ਸਾਰੇ ਲੋਕੀ ਕੰਮ ਕਰਦੇ ਨੇ, ਉਹਨਾਂ ਦਾ ਇਹ ਕਹਿਣਾ ਕਿ ਕਹਾਣੀ ਕਿਤੇ ਕਿਤੇ ਨਾ ਕਿਤੇ ਫਸੀ ਹੋਈ ਆ। ਬਹੁਤੇ ਲੋਕਾਂ ਦਾ ਖੈਰ ਇਹ ਮੰਨਣਾ, ਜਿਹੜੇ ਇੰਡੀਪੈਂਡੈਂਟ ਵੀ ਜਾਂ YouTube ਤੇ ਵੀ ਜਿਹੜੇ ਮੈਂ ਕਿਹਾ ਕੰਮ ਕਰਦੇ ਨੇ, ਕਿ ਬਹੁਮਤ ਸ਼ਾਇਦ ਜੇਕਰ ਕਿਸੇ ਨੂੰ ਨਹੀਂ ਵੀ ਮਿਲਦੀ, ਪਰ ਸਿੰਗਲ ਲਾਰਜੈਸਟ ਪਾਰਟੀ ਜਿਹੜੀ ਆਬਵੀਅਸਲੀ ਬੀਜੇਪੀ ਹੋਣੀ ਹੈ ਤੇ ਉਸ ਤੋਂ ਬਾਅਦ ਗੱਠਜੋੜ ਹੋ ਸਕਦੇ ਆ। ਹਾਲਾਂਕਿ ਜਿਵੇਂ ਮੈਂ ਕਿਹਾ ਕਿ ਬਹੁਤ ਲੋਕਾਂ ਵੱਲੋਂ ਇਹ ਵੀ ਮੰਨਿਆ ਜਾ ਰਿਹਾ ਕਿ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਆ, ਪਰ ਜੇਕਰ ਬਿਲਕੁਲ ਇਹਨਾਂ ਨੂੰ ਇੰਨਾ ਹੀ ਪਤਾ ਕਿ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਆ, ਤੇ ਇਹ ਗੱਲ ਥੋੜੀ ਸਮਝੋ ਪਰੇ ਆ ਕਿ ਇਸ ਤਰੀਕੇ ਨਾਲ ਆਪਣੇ ਨੈਰੇਟਿਵਸ ਨੂੰ ਚੇਂਜ ਕਰਨਾ। ਇੱਕ ਇੱਕ ਪਹਿਲਾਂ ਇੱਕ ਤਾਂ ਹੁੰਦਾ ਨਾ ਚਲੋ ਲਾਗੇ ਤਾਂ ਸ਼ਾਗੇ ਦੇ ਹੁੰਦੇ ਆ, ਇੱਕ ਇੱਕ ਤੁਹਾਡੀ ਆਹ ਧਾਰਾ, ਇੱਕ ਤੁਹਾਡੀ ਆਹ ਧਾਰਾ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਜਾਂਦਾ। ਸੋ ਇਹ ਇਹਦੀ ਅਸਲ ਵਜ੍ਹਾ ਕੀ ਹੈ, ਇਹ ਆਪਾਂ ਨੂੰ ਚਾਰ ਜੂਨ ਨੂੰ ਪਤਾ ਲੱਗਣਾ। ਸੋ ਨੈਰੇਟਿਵਸ ਦੀ ਗੱਲ ਆਪਾਂ ਕਰ ਰਹੇ ਹਾਂ ਤਾਂ ਨੈਰੇਟਿਵਸ ਦੀ ਜੰਗ ਲੱਗਦਾ ਜੀ ਪੰਜਾਬ ਦੇ ਵਿੱਚ ਜਿਹੜੀ ਆ ਪੰਥਕ ਪੋਲਿਟਿਕਸ ਦੇ ਵਿੱਚ ਜਾਂ ਸਿੱਖ ਪੋਲਿਟਿਕਸ ਦੇ ਵਿੱਚ ਵੀ ਸ਼ੁਰੂ ਹੋ ਗਈ ਆ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਕਾਲੀ ਦਲ ਦੇ ਵੱਲੋਂ ਖੁੱਲ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਏਜੰਸੀਆਂ ਦਾ ਕਿਹਾ ਗਿਆ ਕਿ ਉਹ ਏਜੰਸੀਆਂ ਦਾ ਬੰਦਾ, ਉਧਰੋਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਬਹੁਤ ਸਾਰੇ ਇਲਜ਼ਾਮ ਲਗਾਏ ਜਾ ਰਹੇ ਨੇ। ਹੁਣ ਤੁਹਾਨੂੰ ਪਤਾ ਕਿ ਇਹਦਾ ਜਵਾਬ ਉਧਰੋਂ ਕੀ ਆਉਣਾ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਬਹੁਤ ਸਾਰੇ ਉਧਰੋਂ ਇਲਜ਼ਾਮ ਤਰਾਸ਼ੀ ਹੋਣੀ ਆ। ਇਹ ਗੱਲ ਕਿੱਧਰ ਨੂੰ ਜਾ ਰਹੀ ਹੈ, ਇਹ ਬਹਿਸ ਕਿੱਧਰ ਨੂੰ ਜਾ ਰਹੀ ਹੈ, ਇਹਦੇ ਉੱਤੇ ਆਪਾਂ ਜਿਹੜਾ ਕਿਸੇ ਦਿਨ ਮੁਕੰਮਲ ਜਿਹੜੀ ਆ ਲਗਾਤਾਰ ਗੱਲਬਾਤ ਕਰਦੇ ਆ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਮਸਲਾ ਆ, ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ ਖਡੂਰ ਸਾਹਿਬ ਦੇ ਵਿੱਚ। ਵੈਸੇ ਉਹ ਕਾਫੀ ਪਪੂਲਰ ਮੰਨੇ ਜਾ ਰਹੇ ਨੇ। ਮੈਂ ਬੀਤੇ ਦਿਨਾਂ ਦੇ ਵਿੱਚ ਇੱਕ ਦਿਨ ਪ੍ਰਤਾਪ ਸਿੰਘ ਬਾਜਵਾ ਨੂੰ ਸੁਣ ਰਿਹਾ ਸੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੁਕਾਬਲਾ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਹੈ, ਪਰ ਉਹਨਾਂ ਨੇ ਬਹੁਤ ਹੀ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਨਾ, ਬੜੀ ਹਕਾਰਤ ਜਿਹੀ ਦੇ ਨਾਲ, ਇਹ ਕੋਈ ਚੰਗੀ ਗੱਲ ਨਹੀਂ ਕਿਸੇ ਵੀ ਜਿਹੜਾ ਲੀਡਰ ਦੇ ਲਈ, ਉਹ ਵੀ ਉਸ ਲੀਡਰ ਦੇ ਲਈ ਜਿਹੜਾ ਆਪਣੇ ਆਪ ਨੂੰ ਭਾਵੀ ਮੁੱਖ ਮੰਤਰੀ ਮੰਨਦਾ ਹੋਵੇ ਕਿਸੇ ਸਟੇਟ ਦਾ। ਉਹਨੇ ਕਿਹਾ ਕਿ ਉਹਨਾਂ ਨੂੰ ਪੁੱਛਿਆ ਗਿਆ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਦਾ ਮੁਕਾਬਲਾ ਕਿਹਦੇ ਨਾਲ ਹੋ ਸਕਦਾ, ਉਹਨਾਂ ਨੇ ਕਿਹਾ ਜੀ ਉਹਦੇ ਨਾਲ ਹੋ ਸਕਦਾ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚ ਬੰਦ ਆ, ਜਿਹੜਾ ਵੀ ਬੰਦ ਆ ਉਹਦੇ ਨਾਲ ਹੋ ਸਕਦਾ। ਇਹ ਇਹ ਇਸ ਤਰੀਕੇ ਨਾਲ ਇੱਕ ਲੀਡਰ ਨੂੰ ਕਹਿਣਾ। ਸੋ ਚਲੋ ਖੈਰ, ਅੱਛਾ ਇਹਦੇ ਨਾਲ ਨਾਲ ਇੱਕ ਹੋਰ ਇੰਪੋਰਟੈਂਟ ਮੈਂ ਕੱਲ ਕੱਲ ਦੀ ਜਾਂ ਪਰਸੋਂ ਦੀ ਖਬਰ ਸੀਗੀ ਕਿ ਜਿਹੜਾ ਇਲੈਕਸ਼ਨ ਆਪਣੇ ਆਫੀਸਰ ਨੇ ਨਾ ਪੰਜਾਬ ਦੇ, ਉਹ ਜਿਹੜਾ ਚੰਨੀ ਸਾਹਿਬ ਵਾਲਾ ਮਸਲਾ ਸੀਗਾ ਹੋਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਵੀ ਚੰਨੀ ਸਾਹਿਬ ਵਾਲਾ ਮਸਲਾ ਸੀਗਾ ਕਿ ਇਹਨੂੰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਸੀਂ ਭੇਜਤਾ ਕਿ ਇਹ ਉਲੰਘਣਾ ਆ ਇਹ ਜਿਹੜਾ ਇਲੈਕਸ਼ਨ ਕੋਡ ਦੀ। ਸੋ ਖੈਰ, ਹੁਣ ਚਰਨਜੀਤ ਸਿੰਘ ਚੰਨੀ ਸਾਹਿਬ ਦਾ ਬਿਆਨ ਕਿੱਡਾ ਸੀ ਤੇ ਬਾਕੀ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਜਾਂ ਬੀਜੇਪੀ ਦੇ ਕਈ ਲੀਡਰਸ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ। ਚੰਨੀ ਸਾਹਿਬ ਨੇ ਜਿਹੜਾ ਉਹ ਪੁੰਛ ਹਮਲੇ ਨੂੰ ਲੈ ਕੇ ਜਿਹੜਾ ਬਿਆਨ ਦਿੱਤਾ ਸੀ, ਆਲਰੇਡੀ ਆਪਾਂ ਕਈ ਵੀਲੌਗਸ ਦੇ ਵਿੱਚ ਉਹ ਗੱਲ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਸੋ ਖੈਰ, ਬਹੁਤ ਬਹੁਤ ਧੰਨਵਾਦ ਜੀ ਨਾਲ ਜੁੜੇ ਰਹਿਣ ਲਈ। ਜੇਕਰ ਤੁਸੀਂ YouTube ਤੇ ਦੇਖ ਰਹੇ ਸੀ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਸੀ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।